ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਭਰ ਅੰਦਰ ਵੱਖ-ਵੱਖ ਹਲਕਿਆਂ ਵਿੱਚ ਰੌਚਕ ਮੁਕਾਬਲੇ ਦੇਖਣ ਨੂੰ ਮਿਲੇ ਹਨ। ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਨਤੀਜਿਆਂ ਵਿੱਚ ਪੰਜਾਬ ਦੇ ਵਿੱਚ ਕਾਂਗਰਸ ਨੂੰ ਸੱਤ ਸੀਟਾਂ, ਆਪ ਨੂੰ ਤਿੰਨ, ਅਕਾਲੀ ਦਲ ਨੂੰ ਇੱਕ ਅਤੇ ਦੋ ਸੀਟਾਂ ਤੇ ਭਾਈ ਅੰਮ੍ਰਿਤਪਾਲ ਸਿੰਘ ਅਤੇ ਸਰਬਜੀਤ ਸਿੰਘ ਖਾਲਸਾ ਜੇਤੂ ਰਹੇ ਹਨ। ਜਲੰਧਰ ਵਿੱਚ ਚਰਨਜੀਤ ਸਿੰਘ ਚੰਨੀ ਨੇ ਇੱਕ ਲੱਖ ਪਝੱਤਰ ਹਜ਼ਾਰ ਅੱਠ ਸੌ ਸੱਤ ਵੋਟਾਂ ਦੇ ਨਾਲ ਇਤਿਹਾਸਕ ਲੀਡ ਹਾਸਲ ਕਰਕੇ ਕਾਂਗਰਸ ਦਾ ਝੰਡਾ ਲਹਿਰਾਇਆ ਹੈ। ਉਹਨਾਂ ਨੂੰ ਤਿੰਨ ਲੱਖ ਉਣਾਸੀ ਹਜ਼ਾਰ ਪੰਜ ਸੌ ਨੌ ਵੋਟਾਂ ਮਿਲੀਆਂ ਹਨ। ਚਰਨਜੀਤ ਸਿੰਘ ਚੰਨੀ ਨੇ ਜਿੱਤ ਦਾ ਨਵਾਂ ਰਿਕਾਰਡ ਬਣਾਇਆ ਹੈ। ਜਲੰਧਰ ਵਿੱਚ ਹੁਣ ਤੱਕ ਸਭ ਤੋਂ ਵੱਡੀ ਲੀਡ ਨਾਲ ਜਿੱਤਣ ਵਾਲੇ ਉਮੀਦਵਾਰ ਬਣੇ ਹਨ।
ਜਿੱਤ ਗਿਆ ਵੀ ਜਿੱਤ ਗਿਆ, ਚੰਨੀ ਸਾਡਾ ਜਿੱਤ ਗਿਆ, ਆ ਗਿਆ ਵੀ ਆ ਗਿਆ, ਛਾ ਗਿਆ ਵੀ ਛਾ ਗਿਆ, ਚੰਨੀ ਸਾਡਾ ਛਾ ਗਿਆ।
ਬਹੁਤ ਵੱਡੀ ਪੌਣੇ ਦੋ ਲੱਖ ਦੇ ਨਾਲ ਆਪਾਂ ਜਿੱਤੇ। ਆਜ਼ਾਦੀ ਤੋਂ ਬਾਅਦ ਅੱਜ ਤੱਕ ਦਾ ਜਲੰਧਰ ਦਾ ਰਿਕਾਰਡ ਹੈ ਜਿਹੜਾ ਉਹ ਆਪਾਂ ਨੇ ਤੋੜ ਦਿੱਤਾ ਹੈ। ਇਸ ਤੋਂ ਵੱਧ ਕਦੇ ਕਿਸੇ ਨੂੰ ਲੀਡ ਆਪਾਂ ਨੇ ਹੁਣ ਹੈਲੋ ਆਪਾਂ ਨੇ ਹੁਣ
ਉਹ ਚੰਨੀ ਸਾਹਿਬ ਕੋਠੇ ਚੜੇ ਹੋਏ।
ਆਪਾਂ ਨੇ ਬਹੁਤ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਗੁਰਦੁਆਰਾ ਸਾਹਿਬ, ਮੰਦਰ, ਚਰਚ ਤੇ ਗੁਰੂ ਧਾਮ ਬੂਟਾ ਮੰਡੀ ਜਾਣਾ। ਇਸ ਲਈ ਆਪਾਂ ਜਿਹੜੇ ਬੇਰ ਬੇਰੀ ਨੂੰ ਬੇਰ ਲੱਗਦੇ ਆ, ਉਹ ਝੁਕ ਜਾਂਦੀ ਹੈ। ਆਪਾਂ ਨੂੰ ਲੋਕਾਂ ਨੇ ਬੜਾ ਫਤਵਾ ਦਿੱਤਾ, ਆਪਾਂ ਝੁਕ ਕੇ ਪਿਆਰ ਦੇ ਨਾਲ ਮੱਥਾ ਟੇਕਣ ਜਾਣਾ, ਲੋਕਾਂ ਦਾ ਧੰਨਵਾਦ ਕਰਨਾ। ਕੋਈ ਢੋਲ ਢਮੱਕਾ ਨਹੀਂ, ਕੋਈ ਕੁਛ ਨਹੀਂ, ਸ਼ਾਂਤੀ ਦੇ ਨਾਲ ਆਪਾਂ ਨੇ ਕੰਮ ਕਰਨਾ, ਸ਼ਾਂਤੀ ਬਣਾ ਕੇ ਰੱਖਣੀ ਹੈ। ਕੋਈ ਢੋਲ, ਕੋਈ ਬੜੇ ਜਸ਼ਨ ਨਹੀਂ ਮਨਾਉਣੇ।
ਨਮਸਕਾਰ ਦੋਸਤੋ, ਲਾਈਵ ਇਸ ਕਰਕੇ ਹੋਇਆ ਕਿ ਅੱਜ ਜਿਹੜੇ ਨਤੀਜੇ ਆਏ ਆ, ਉਹਨਾਂ ਨਤੀਜਿਆਂ ਨੂੰ, ਕਿਉਂਕਿ ਪਿਛਲੀ ਵਾਰ ਭਾਰਤੀ ਜਨਤਾ ਪਾਰਟੀ ਨੂੰ ਇਸ ਹਲਕੇ ਤੋਂ, ਜਲੰਧਰ ਤੋਂ ਪਿਛਲੀਆਂ ਜਿਹੜੀਆਂ ਜਿਮਨੀ ਚੋਣਾਂ ਹੋਈਆਂ, ਕਰੀਬ ਇੱਕ ਲੱਖ ਪੈਂਤੀ ਹਜ਼ਾਰ ਦੇ ਲਗਭਗ ਜਿਹੜੀ VOTING ਹੋਈ ਸੀ, ਔਰ ਤੁਹਾਡੇ ਸਾਰਿਆਂ ਦੀ ਮਿਹਨਤ ਸਦਕਾ ਇਸ ਵਾਰ ਜਿਹੜੀ ਆਪਾਂ ਕਰੀਬ ਕਰੀਬ ਮੇਰਾ ਖਿਆਲ ਦੋ ਲੱਖ ਪੰਦਰਾਂ ਹਜ਼ਾਰ ਦੇ ਲਾਗੇ, ਦੋ ਲੱਖ ਤੇਰਾਂ ਹਜ਼ਾਰ, ਲਗਭਗ ਅੱਸੀ ਪਚਾਸੀ ਹਜ਼ਾਰ ਦਾ ਜਿਹੜਾ ਮਾਰਜਨ ਹੈ, ਤੁਹਾਡੀ ਮਿਹਨਤ ਸਦਕਾ ਜਿਹੜਾ ਵੋਟ ਸ਼ੇਅਰ ਵਧਿਆ। ਸੋ ਮੈਂ ਜਿੱਥੇ ਤੁਹਾਨੂੰ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਦਿਨ ਰਾਤ ਮਿਹਨਤ ਕੀਤੀ, ਧੁੱਪ ਨਹੀਂ ਦੇਖੀ, ਭੁੱਖ ਨਹੀਂ ਦੇਖੀ, ਪਿਆਸ ਨਹੀਂ ਦੇਖੀ, ਹਰ ਇੱਕ ਨੇ ਮਿਹਨਤ ਕੀਤੀ ਹੈ। ਔਰ ਜੋ ਜਲੰਧਰ ਵਾਲਿਆਂ ਨੇ ਫਤਵਾ ਦਿੱਤਾ, ਮੈਂ ਉਸ ਫਤਵੇ ਨੂੰ ਖੁੱਲੇ ਦਿਲ ਦੇ ਨਾਲ ਸਵੀਕਾਰ ਕਰਦਾ। ਜਲੰਧਰ ਵਾਲਿਆਂ ਦਾ ਜਿਹੜਾ ਫੈਸਲਾ ਹੈ, ਉਹ ਸਿਰ ਮੱਥੇ ਤੇ ਹੈ। ਜਿਹੜੀਆਂ ਸਾਡੇ 'ਚ ਕਮੀਆਂ ਰਹਿ ਗਈਆਂ, ਅਸੀਂ ਉਹਨਾਂ ਦਾ ਮੰਥਨ ਕਰਕੇ ਉਹਨਾਂ ਕਮੀਆਂ ਤੇ ਕੰਮ ਕਰਾਂਗੇ ਔਰ ਦੁਬਾਰਾ ਦੁੱਗਣੀ ਰਫ਼ਤਾਰ ਦੇ ਨਾਲ ਜਿਹੜਾ ਲੋਕਾਂ ਦੇ ਵਿੱਚ ਜਾਵਾਂਗੇ, ਸੇਵਾ ਕਰਾਂਗੇ ਔਰ ਆਪਣੀ ਪਾਰਟੀ ਨੂੰ ਫਿਰ ਉੱਚਾ ਲੈ ਕੇ ਜਾਵਾਂਗੇ। ਸੋ ਜਿੱਥੇ ਮੈਂ ਤੁਹਾਡਾ ਧੰਨਵਾਦ ਕਰਦਾ, ਉਹਦੇ ਨਾਲ ਨਾਲ ਜਲੰਧਰ ਤੋਂ ਜਿਨ੍ਹਾਂ ਨੇ ਜਿੱਤ ਪ੍ਰਾਪਤ ਕੀਤੀ ਹੈ, ਸਰਦਾਰ ਚਰਨਜੀਤ ਸਿੰਘ ਚੰਨੀ ਜੀ, ਉਹਨਾਂ ਨੂੰ ਮੈਂ ਆਪਣੇ ਵੱਲੋਂ, ਆਪਣੇ ਸਾਰੇ ਦੋਸਤਾਂ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ ਔਰ ਇੱਕ ਵਾਰੀ ਫੇਰ ਸਾਰੇ ਦੋਸਤਾਂ ਦਾ ਧੰਨਵਾਦ ਔਰ ਜਲੰਧਰ ਦਾ ਜਿਹੜਾ ਫੈਸਲਾ ਸਿਰ ਮੱਥੇ। ਬਹੁਤ ਬਹੁਤ ਧੰਨਵਾਦ, thank you.
ਤਿੰਨ ਵਾਰ ਵਿਧਾਇਕ ਬਣਨ ਮਗਰੋਂ ਹੁਣ ਰਾਜਾ ਵੜਿੰਗ ਲੁਧਿਆਣਾ ਤੋਂ ਲੋਕ ਸਭਾ ਮੈਂਬਰ ਬਣੇ ਹਨ।
ਅਹ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਆਪਣਾ ਰਾਜਾ ਵੜਿੰਗ। ਧੰਨਵਾਦ, ਲਵ you everybody. ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਅਹ ਕਾਂਗਰਸ ਪਾਰਟੀ ਦਾ ਬਹੁਤ ਧੰਨਵਾਦ, ਰਾਹੁਲ ਗਾਂਧੀ ਜੀ ਮੇਰੇ ਲੀਡਰ ਦਾ ਬਹੁਤ ਧੰਨਵਾਦ, ਜਿਨੇ ਮੈਨੂੰ ਇਸ ਕਾਬਿਲ ਸਮਝਿਆ। ਸੌਰੀ, ਬਹੁਤ ਸਾਰੀਆਂ ਕਾਲਸ ਆ ਰਹੀਆਂ, ਸੋ ਸਾਰੀ ਫੈਮਿਲੀ ਤੁਹਾਡਾ ਧੰਨਵਾਦ ਕਰਨੀ ਚਾਹੁੰਦੀ। ਮਾਈ ਡਾਟਰ ਏਕਮ, ਅਮਾ, ਅਮਨ, ਕਮ ਔਨ ਅਮਨ, ਬੋਲੋ ਜੀ।
ਸਤਿ ਸ਼੍ਰੀ ਅਕਾਲ ਜੀ। ਸਾਰਾ ਲੁਧਿਆਣੇ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਜਿਨ੍ਹਾਂ ਨੇ ਲੁਧਿਆਣਾ।
Love you Ludhiana, love you. Aman Inder Singh, come on.
ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਪਾਪਾ ਨੂੰ ਜਿਤਾਇਆ।
ਓ ਵੈਰੀ ਗੁੱਡ। ਇੱਕ ਵਾਰੀ ਦੇ flying kiss to everybody. Love you Ludhiana Singh.
Love you Ludhiana.
ਚਲੋ, thank you everybody, ਬਹੁਤ ਧੰਨਵਾਦ ਔਰ ਅ, ਬਹੁਤ ਮਿਹਰਬਾਨੀ ਔਰ special thanks to one man, ਸਾਰੇ ਲੀਡਰ ਬੈਂਸ ਬ੍ਰਦਰਸ। ਘਬਰਾਉਣਾ ਨਹੀਂ, ਅ, ਅ, ਕੰਮ ਚੱਲਦਾ ਰਹਿੰਦਾ ਹੈ। ਅ, ਡਾਬਰ ਸਾਹਿਬ, ਪਾਂਡੇ ਸਾਹਿਬ, ਅ, ਆਸ਼ੂ ਜੀ, ਸੋ ਸਾਰਿਆਂ ਦਾ, ਅ, ਜਿੰਨੇ ਵੀ ਹੈ, ਚੀਮਾ ਸਾਹਿਬ, ਚੱਠਾ ਸਾਹਿਬ, ਸਾਰੇ ਬਲਾਕ ਪ੍ਰਧਾਨ ਸਾਡੇ ਐਂਡ ਸਾਡੇ ਸਾਰੇ ਕਾਂਗਰਸ ਦੇ ਕਾਉਂਸਲਰ ਸਾਹਿਬਾਨ। So thank you everybody, thank you so much.
ਸਖਤ ਮੁਕਾਬਲੇ ਤੋਂ ਬਾਅਦ ਪਟਿਆਲਾ ਤੋਂ ਡਾਕਟਰ ਧਰਮਵੀਰ ਗਾਂਧੀ ਜੇਤੂ ਰਹੇ ਹਨ। ਤਿੰਨ ਲੱਖ ਪੰਜ ਹਜ਼ਾਰ ਛੇ ਸੌ ਸੋਲਾਂ ਵੋਟਾਂ ਲੈ ਕੇ ਦੂਜੀ ਵਾਰ ਸੰਸਦ ਮੈਂਬਰ ਬਣੇ ਹਨ।
ਕਿ ਮੈਂ ਸੜਕ ਨੂੰ ਚਾ ਚੌ ਮਾਰਗੀ ਕਰਾਊਂਗਾ ਤਾਂ ਕਿ ਸੜਕ ਤੇ ਐਕਸੀਡੈਂਟ ਨਾ ਹੋਣ ਔਰ ਲੋਕਾਂ ਨੂੰ ਜਿਹੜੀ ਸੁਗਮ ਆਵਾਜਾਈ ਹੈ ਇੱਥੋਂ ਸਰਹੰਦ ਤੱਕ ਅੱਗੇ ਜੀਟੀ ਰੋਡ ਨੂੰ ਜੁਆਇਨ ਕਰਦੀ ਹੈ, ਉੱਥੇ ਪ੍ਰਾਪਤ ਹੋ ਸਕੇ ਜੀ। ਘੱਗਰ ਦਾ ਮਾਮਲਾ ਹੈਗਾ, ਇਹ ਇਹ ਹਿਮਾਚਲ, ਹਰਿਆਣਾ ਤੇ ਪੰਜਾਬ ਦਾ ਸਾਂਝਾ ਮਾਮਲਾ ਹੈਗਾ। ਪਹਿਲਾਂ ਮੈਂ ਕੋਸ਼ਿਸ਼ਾਂ ਕੀਤੀਆਂ ਸੀਗੀਆਂ, ਪਰ ਮੰਤਰੀ ਬਦਲਣ ਕਰਕੇ ਕਾਮਯਾਬ ਨਹੀਂ ਹੋਈਆਂ। ਦੂਜਾ ਸੁਪਰੀਮ ਕੋਰਟ 'ਚ ਕੇਸ ਚੱਲਦਾ ਸੀਗਾ, ਪਰ ਇਸ ਘੱਗਰ ਵਾਸਤੇ ਮੈਂ ਤਿੰਨਾਂ ਰਾਜਾਂ ਨਾਲ ਗੱਲ ਕਰਕੇ, ਇਹਨਾਂ ਦੇ ਮੁੱਖ ਮੰਤਰੀ ਨਾਲ ਗੱਲ ਕਰਕੇ ਇਸ ਮਸਲੇ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨ ਦੀ ਕੋਸ਼ਿਸ਼ ਕਰੂੰਗਾ, ਕਿਉਂਕਿ ਘੱਗਰ ਹਰ ਸਾਲ ਮਨੁੱਖੀ ਜਾਨਾਂ ਦਾ ਖੌਅ ਬਣਦਾ, ਪਸ਼ੂ ਧਨ ਦਾ ਨੁਕਸਾਨ ਹੁੰਦਾ, ਫਸਲਾਂ ਦਾ ਨੁਕਸਾਨ ਹੁੰਦਾ, ਕਿਸਾਨਾਂ ਦੀ ਆਰਥਿਕਤਾ ਡੋਲ ਡਾਵਾਂ ਡੋਲ ਹੋ ਜਾਂਦੀ ਹੈਗੀ ਹੈ। ਸੋ ਘੱਗਰ ਮੇਰੀ ਪ੍ਰਾਇਓਰਟੀ ਰਹੇਗੀ ਜੀ। ਇਸ ਤੋਂ ਇਲਾਵਾ ਜਿਹੜੇ ਹੋਰ ਕੋਈ ਹੈਵੀ ਇੰਡਸਟਰੀ ਹੋਈ ਜਾਂ ਪਟਿਆਲੇ ਦੇ ਹੋਰ ਜਿਹੜੇ ਕੰਮ ਜਿਉਂ ਜਿਉਂ ਮੇਰੇ ਧਿਆਨ ਚ ਆਉਂਦੇ ਰਹਿਣਗੇ, ਉਹ ਮੈਂ ਕਰਵਾਉਂਦਾ ਰਹੂੰਗਾ। Line four laning line line double ਹੋ ਗਈ, ਬਿਜਲਈਕਰਨ ਹੋ ਗਿਆ ਰਾਜਪੁਰਾ ਬਠਿੰਡਾ ਦਾ। ਇੱਥੇ ਵੱਧ ਤੋਂ ਵੱਧ ਗੱਡੀਆਂ ਚਲਾਉਣ ਦੀ, ਘੱਟੋ ਘੱਟ ਦਸ ਗੱਡੀਆਂ ਨਵੀਆਂ ਚਲਾਉਣ ਦੀ ਮੈਂ ਕੋਸ਼ਿਸ਼ ਕਰੂੰਗਾ।
ਡਾਕਟਰ ਪਟਿਆਲਾ ਲੋਕ ਸਭਾ ਦੇ ਜਿਹੜੇ ਡਾਕਟਰ ਸਾਹਿਬ ਜਿਹੜੇ ਪਟਿਆਲਾ ਲੋਕ ਸਭਾ ਦੇ ਵੋਟਰ ਹੈਗੇ ਆ, ਉਹਨਾਂ ਨੇ ਪਰਨੀਤ ਕੌਰ ਨੂੰ ਹਰਾਇਆ ਜਾਂ ਭਾਜਪਾ ਨੂੰ ਪਟਿਆਲੇ ਤੋਂ ਹਰਾਇਆ ਜੀ? ਪਰਨੀਤ ਕੌਰ ਆਪਣਾ ਗੜ੍ਹ ਮੰਨਦੀ ਸੀ ਪਟਿਆਲੇ।
ਉਹਨਾਂ ਨੇ ਉਹਨਾਂ ਨੇ ਦੋਨਾਂ ਨੂੰ ਹਰਾਇਆ। ਭਾਜਪਾ ਭਾਜਪਾ ਨੂੰ ਭਾਜਪਾ ਨੂੰ ਪੰਜਾਬ ਵਿਰੋਧੀ ਤੇ ਕਿਸਾਨ ਵਿਰੋਧੀ ਹੋਣ ਦਾ ਸਜ਼ਾ ਦਿੱਤੀ ਹੈਗੀ ਹੈ ਤੇ ਪਰਨੀਤ ਕੌਰ ਨੂੰ ਕਾਂਗਰਸ ਦੀ ਪਿੱਠ ਛੁਰਾ ਘੋਂਪਣ ਵਾਸਤੇ ਔਰ ਅਜਿਹੇ ਮੌਕੇ ਤੋਂ ਕਾਂਗਰਸ ਨੂੰ ਲੋੜ ਸੀ ਮੋਦੀ ਨੂੰ ਲੜਨ ਵਾਸਤੇ, ਜਿਹੜੇ ਮੋਦੀ ਦੀ ਗੋਦੀ ਜਾ ਬੈਠਾ ਟੱਬਰ, ਉਹਦੀ ਸਜ਼ਾ ਦਿੱਤੀ ਹੈ।
ਬਠਿੰਡਾ ਤੋਂ ਲਗਾਤਾਰ ਚੌਥੀ ਵਾਰ ਹਰਸਿਮਰਤ ਕੌਰ ਬਾਦਲ ਨੇ ਜਿੱਤ ਹਾਸਲ ਕੀਤੀ ਹੈ।
ਸਭ ਤੋਂ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ, ਜਿੱਥੇ ਮੈਂ ਗੁਰੂ ਸਾਹਿਬ ਦਾ ਕੋਟਾਨ ਕੋਟ ਧੰਨਵਾਦ ਕਰਦੀ ਹਾਂ ਕਿ ਸ਼ਾਇਦ ਤੇਰਾਂ ਵਿੱਚੋਂ ਇਕੱਲੇ ਇੱਕ ਹੀ ਅਕਾਲੀ ਦਲ ਦਾ ਉਮੀਦਵਾਰ ਹੈ ਜਿਹੜੀ ਚੌਥੀ ਵਾਰੀ ਇੱਕੋ ਪਾਰਟੀ ਤੇ ਇੱਕੋ ਹਲਕੇ ਤੋਂ ਖੜਿਆ ਹੈ, ਤੇ ਗੁਰੂ ਸਾਹਿਬ ਦੀ ਅਪਾਰ ਕਿਰਪਾ ਤੇ ਇਸ ਜਿੱਤ ਦਾ ਸਿਹਰਾ ਮੇਰੇ ਇੱਕ ਇੱਕ ਵਰਕਰ ਨੂੰ ਜਾਂਦਾ ਹੈ, ਜਿਨ੍ਹਾਂ ਨੇ ਸਿਰ ਤੋੜ ਮਿਹਨਤ ਕੀਤੀ, ਜਿੰਨਾ ਅੱਡੀ ਚੋਟੀ ਦਾ ਜ਼ੋਰ ਮੇਰੇ ਵਰਕਰਾਂ ਨੇ ਲਾਇਆ। ਚੌਥੀ ਵਾਰੀ ਇੱਕ ਹਲਕੇ ਤੋਂ ਜਿੱਤਣਾ ਤੇ ਪਹਿਲੀ ਵੀ ਲੀਡਾਂ ਤੋਂ ਤਿੰਨ ਗੁਣਾ ਵੱਧ ਜਿੱਤਣਾ, ਇਹ ਸਿਹਰਾ ਵੀ ਮੇਰੇ ਵਰਕਰਾਂ ਦਾ, ਇਹ ਮਿਹਨਤ ਵੀ ਮੇਰੀ ਵਰਕਰਾਂ ਦੀ ਤੇ ਇਹ ਜਿੱਤ ਬਠਿੰਡਾ ਪਾਰਲੀਮੈਂਟਰੀ ਹਲਕੇ ਦੇ ਲੋਕਾਂ ਦੀ, ਜਿਨ੍ਹਾਂ ਨੇ ਇਸ ਨਿਮਾਣੀ ਸੇਵਾਦਾਰ ਨੂੰ ਇੱਕ ਵਾਰ ਫੇਰ ਆਪਣੀ ਸੇਵਾ ਦਾ ਮੌਕਾ ਬਖਸ਼ਿਆ। ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਆਹੀ ਅਰਦਾਸ ਕਰਦੀ ਹਾਂ ਕਿ ਜਿਹੜੀ ਆਸਾਂ ਉਮੀਦਾਂ ਦੇ ਨਾਲ ਲੋਕਾਂ ਨੇ ਮੈਨੂੰ ਆਹ ਸੇਵਾ ਬਖਸ਼ੀ ਹੈ, ਗੁਰੂ ਸਾਹਿਬ ਕਿਰਪਾ ਕਰਨ ਕਿ ਉਹਨਾਂ ਦੀ ਉਮੀਦਾਂ 'ਚ ਮੈਂ ਪੂਰੀ ਉਤਰ ਸਕਾਂ ਤੇ ਹੋਰ ਤਨਦੇਹੀ ਦੇ ਨਾਲ ਇਸ ਇਲਾਕੇ ਨੂੰ ਅੱਗੇ ਲਿਜਾਣ ਵਾਸਤੇ ਮੈਂ ਸੇਵਾ ਕਰਾਂ।
ਕਾਂਗਰਸ ਦੇ ਗੁਰਜੀਤ ਸਿੰਘ ਔਜਲਾ ਨੇ ਗੁਰੂ ਨਗਰੀ ਵਿੱਚ ਜਿੱਤ ਦੀ ਹੈਟ੍ਰਿਕ ਬਣਾਈ ਹੈ।
ਤੇ ਜਿਹੜੇ ਤੇਰਾਂ ਜ਼ੀਰੋ ਤਿੰਨ ਤੇ ਰਹਿ ਗਏ ਨੇ। ਸੋ ਕਈ ਵਾਰ ਬੰਦਾ ਨਾ ਲੋੜ ਤੋਂ ਵੱਡੀਆਂ ਗੱਲਾਂ ਕਰਦਾ ਹੈ ਤੇ ਉਹ ਲੋਕ ਜਿਹੜੇ ਆ, ਲੋਕ ਦੀ ਤਾਕਤ ਬਹੁਤ ਵੱਡੀ ਹੁੰਦੀ, ਲੋਕ ਧਰਤੀ ਵਿਖਾ ਦਿੰਦੇ। ਮੇਰਾ ਮੰਨਣਾ ਧਰਤੀ
ਕੀ ਮਾਇਨੇ ਕੀ ਰੱਖਦੀ ਹੈ ਤੀਸਰੀ ਵਾਰ ਲਗਾਤਾਰ ਪਾਰਲੀਮੈਂਟ 'ਚ ਪਹੁੰਚ ਰਹੇ?
ਮਾਇਨੇ ਇਸ ਗੱਲ ਤੇ ਰੱਖਦੀ ਹੈ ਕਿ ਲੋਕ ਕੰਮ ਕਰਨ ਵਾਲੇ ਲੋਕ ਬੰਦੇ ਨੂੰ ਤਰਜੀਹ ਦਿੰਦੇ ਆ, ਜਿਹੜਾ ਸੈਕੂਲਰ ਸੋਚ ਨਾਲ ਚੱਲਦਾ, ਜਿਹੜਾ ਸਾਰਿਆਂ ਦੇ ਕੰਮ ਕਰਦਾ ਹੈ, ਜਾਤ ਪਾਤ ਵਰਗਾਂ ਦੇ ਉੱਤੇ ਉੱਠ ਕੇ ਗੱਲ ਕਰਦਾ ਹੈ। ਜਿਹੜੇ ਲੋਕ ਧਰਮਾਂ ਦੀ ਰਾਜਨੀਤੀ ਕਰਦੇ ਸੀ, ਵਰਗਾਂ ਦੀ ਰਾਜਨੀਤੀ ਕਰਦੇ ਸੀ, ਉਹਨਾਂ ਵਾਸਤੇ ਇਹ ਬੜਾ ਵੱਡਾ ਇੱਕ ਸਬਕ ਆ। ਉਹਨਾਂ ਨੂੰ ਸਹੀ ਮਾਇਨੇ 'ਚ ਲੋਕਾਂ ਦੇ ਵਿਕਾਸ ਦੇ ਕੰਮ ਕਰਨੇ ਚਾਹੀਦੇ, ਉਹਦੀ ਉਹਦਾ ਉਹਦਾ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਅਸੀਂ ਲੋਕ ਚੁਣੇ ਆ, ਕਿਸੇ ਧਰਮ ਜਾਂ ਕਿਸੇ ਵਿਸ਼ੇਸ਼ ਵਰਗ ਨੂੰ ਅੱਗੇ ਨਹੀਂ ਲਿਜਾਣਾ ਸੀ।
ਅਸੀਂ ਸਮੁੱਚਿਆਂ ਦਾ ਵਿਕਾਸ ਕਰਨਾ ਹੈ, ਪਰ ਜਿਹੜੇ ਵਰਗਾਂ ਨਾਲ ਜੁੜੇ ਸੀ, ਧਰਮਾਂ ਨਾਲ ਜੁੜੇ ਸੀ, ਅੱਜ ਉਹ ਤੁਸੀਂ ਵੇਖ ਲਓ ਕਿੱਥੇ ਗਏ ਨੇ।
ਔਜਲਾ ਸਾਹਿਬ, ਜਿਸ ਤਰ੍ਹਾਂ ਕੇਂਦਰ ਨੇ ਪੂਰੀ ਸ਼ਕਤੀ ਝੋਕੀ ਪੰਜਾਬ ਦੇ ਵਿੱਚ ਕਿ ਆਪਾਂ ਸੀਟਾਂ ਲੈ ਕੇ ਜਾਵਾਂਗੇ ਵੱਧ, ਇੱਕ ਸੀਟ ਨਹੀਂ ਆਈ ਬੀਜੇਪੀ ਨੂੰ।
ਭਾਜਪਾ ਦੀ ਸਮੁੱਚੀ ਲੀਡਰਸ਼ਿਪ ਪੰਜਾਬ 'ਚ ਰਹੀ ਹੈ।
ਪੂਰੀ ਜੀ ਪੂਰੀ। ਉਹਨਾਂ ਨੇ ਪੰਜਾਬ ਦੀ ਇਲੈਕਸ਼ਨ ਹੀ ਲਾਸਟ ਇਸੇ ਕਰਕੇ ਕੀਤੀ ਸੀ ਕਿ ਪੰਜਾਬ ਦੇ ਵਿੱਚ ਪੂਰਨ ਤੌਰ ਤੇ ਅਸੀਂ ਤਾਕਤ ਲਾਵਾਂਗੇ ਤੇ ਸ਼ਾਇਦ ਪੰਜਾਬ ਨੂੰ ਅਸੀਂ ਕੋਈ ਨੀਵਾਂ ਵਿਖਾ ਸਕੀਏ ਜਾਂ ਇਹਨਾਂ ਦੇ ਧੱਕੇ ਨਾਲ ਅਸੀਂ ਕੋਈ ਕਰ ਸਕੀਏ। ਪਰ ਪੰਜਾਬੀ ਸੈਕੂਲਰ ਥਾਟ ਰੱਖਦੇ ਹਮੇਸ਼ਾ ਹੀ, ਸਾਰੇ ਵਰਗਾਂ ਨੂੰ ਨਾਲ ਲੈ ਕੇ ਚੱਲਦੇ ਆ। ਪੰਜਾਬੀਆਂ ਦੇ ਮਾਣ ਇਸ ਗੱਲ ਦਾ ਕਿ ਪੰਜਾਬੀਆਂ ਨੇ ਉਹਨਾਂ ਦੇ ਮਨਸੂਬੇ ਕਾਮਯਾਬ ਨਹੀਂ ਹੋਣ।
ਗੁਰਦਾਸਪੁਰ ਨੂੰ ਸਭ ਤੋਂ ਭਖਵਾਂ ਮੰਨਿਆ ਗਿਆ ਹੈ, ਕਿਉਂਕਿ ਇਹ ਸੀਟ ਭਾਜਪਾ ਦੀ ਮੰਨੀ ਗਈ ਸੀ। ਇਸ ਸੀਟ ਤੇ ਇਸ ਵਾਰ ਉਲਟ ਫੇਰ ਹੋਇਆ ਹੈ। ਹੁਣ ਡੇਰਾ ਬਾਬਾ ਨਾਨਕ ਦੇ ਵਿਧਾਇਕ ਸੁਖਜਿੰਦਰ ਸਿੰਘ ਰੰਧਾਵਾ ਦੇ ਹੱਥ ਵਿੱਚ ਇਹ ਸੀਟ ਆਈ ਹੈ। ਸੁਖਜਿੰਦਰ ਸਿੰਘ ਰੰਧਾਵਾ ਨੇ ਭਾਜਪਾ ਦਾ ਮਜ਼ਬੂਤ ਕਿਲ੍ਹਾ ਢਾਇਆ ਹੈ। ਭਾਜਪਾ ਦੇ ਦਿਨੇਸ਼ ਬੱਬੂ ਤੇ ਆਪ ਉਮੀਦਵਾਰ ਸ਼ੈਰੀ ਕਲਸੀ ਤੀਜੇ ਸਥਾਨ ਤੇ ਰਹੇ ਹਨ। ਫਿਰੋਜ਼ਪੁਰ ਤੋਂ ਸ਼ੇਰ ਸਿੰਘ ਘੁਬਾਇਆ ਨੇ ਦੋ ਲੱਖ ਛਿਆਹਠ ਹਜ਼ਾਰ ਛੇ ਸੌ ਛੱਬੀ ਵੋਟਾਂ ਲੈ ਕੇ ਜਿੱਤ ਹਾਸਲ ਕੀਤੀ ਹੈ।
ਬਹੁਤ ਖੁਸ਼ੀ ਹੋਈ ਹੈ ਜੀ। ਅਹ ਉਨਤਾਲੀ ਸਾਲ ਬਾਅਦ ਕਾਂਗਰਸ ਨੇ ਫਿਰੋਜ਼ਪੁਰ 'ਚ ਵਾਪਸੀ ਕੀਤੀ ਹੈ ਤੇ ਮੈਂ ਧੰਨਵਾਦ ਕਰਦਾ, ਪਰਮਾਤਮਾ ਦਾ ਸ਼ੁਕਰਾਨਾ ਅਦਾ ਕਰਦਾ ਕਿ ਉਹਨਾਂ ਨੇ ਅਹ, ਸਾਡੇ ਸਿਰ ਤੇ ਅਪਾਰ ਕਿਰਪਾ ਕੀਤੀ ਹੈ, ਪਾਰਟੀ ਨੇ ਟਿਕਟ ਦਿੱਤੀ ਤੇ ਫਿਰ ਸਾਰੇ ਜਿਹੜੇ ਸਾਡੇ ਲੀਡਰ ਹੈ, ਆਗੂ ਹੈ, ਜਿੰਨੇ ਹਲਕਾ ਇੰਚਾਰਜ ਹੈ, ਨੇਤਾ ਜੀ ਨੇ, ਆਸ਼ੂ ਜੀ, ਮੋ- ਡਾਕਟਰ ਮੋਹਨ ਸਿੰਘ ਖੜੇ, ਸਾਰੇ ਜਿੰਦਰ ਜੀ, ਹੋਰ ਜਿੰਨੇ ਵੀ ਸਾਡੇ ਕਾਂਗਰਸ ਪਾਰਟੀ ਦੇ ਆਗੂ ਹੈ, ਸਾਰਿਆਂ ਨੇ ਤਗੜੇ ਹੋ ਕੇ ਸਾਡਾ ਸਾਥ। ਇਹ ਕੋਈ ਔਖੀ ਨਹੀਂ ਹੈ। ਮੈਂ ਸਮਝਦਾ ਕਿ ਜਿਹੜਾ ਬੰਦਾ ਲੜਾਈ ਲੜ ਕੇ ਜਿੱਤਦਾ ਹੈ, ਉਹਦਾ ਸਵਾਦ ਹੋਰ ਹੁੰਦਾ ਹੈ। ਤੇ ਜੇ ਬੰਦਾ
ਸਰ, ਸਵੇਰ ਤੋਂ ਲੈ ਕੇ ਸਾਰੀ ਸਾਰਾ ਦਿਨ ਅਪ ਡਾਊਨ ਅਪ ਡਾਊਨ ਚੱਲਦਾ ਰਿਹਾ ਤੇ ਕਿਵੇਂ ਮਹਿਸੂਸ ਹੁੰਦਾ ਰਿਹਾ ਸਾਰਾ ਦਿਨ?
ਇਹ ਫਿਰ ਕਵਾਇਆ, ਦੇਖੋ, ਕਵਾਇਆ ਨਾਲ ਹੀ ਸੀ ਸਾਰਿਆਂ ਨੇ ਲੜਾਈ ਤਾਂ ਮੇਰੇ ਨਾਲ ਲੜਦੇ ਰਹੇ ਤੇ ਫਿਰ ਸਾਰੇ ਸਿੱਟੇ ਥੱਲੇ ਚੱਕ ਕੇ ਤੇ ਪ੍ਰਮਾਤਮਾ ਨੇ ਕਿਰਪਾ ਕੀਤੀ ਤੇ ਇਲੈਕਸ਼ਨ ਜਿੱਤਿਆ।
ਸਰ, ਮੈਂ ਮੈਂ।
ਫਿਰੋਜ਼ਪੁਰ ਦੇ ਕਿਹੜੇ ਮੁੱਦੇ ਲੋਕ ਸਭਾ 'ਚ ਉਠਾਓਗੇ ਤੁਸੀਂ?
ਲੋਕ ਸਭਾ ਦੇ ਮੁੱਦੇ ਕਾਫੀ ਹੈ, ਮੇਰੇ ਪਿਛਲੇ ਟਾਈਮ ਦੇ ਕਾਫੀ ਹੈ। ਸਾਡੇ ਇੱਥੋਂ ਦੀ ਪੀਜੀਆਈ ਫਿਰੋਜ਼ਪੁਰ 'ਚ ਅਸੀਂ ਬਣਾਉਣੀ ਹੈ, ਕੈਂਸਰ ਦਾ ਹਸਪਤਾਲ ਸਾਡੇ ਫਾਜ਼ਿਲਕਾ ਪੈਂਡਿੰਗ ਪਿਆ ਹੈ। ਇਸੇ ਤਰ੍ਹਾਂ ਪੀਣ ਵਾਲੇ ਪਾਣੀ ਦੀ ਹੈ, ਬਾਰਡਰ ਦੇ ਨਹਿਰਾਂ ਦਾ ਪਾਣੀ ਹੈ, ਜ਼ਮੀਨਾਂ ਦਾ ਕੰਮ ਹੈ। ਇਸੇ ਤਰ੍ਹਾਂ ਹੋਰ ਜਿਹੜੀ ਸਾਡੇ ਮੁਕਤਸਰ ਮਲੋਟ ਵਿੱਚ ਕਾਫੀ ਕੈਂਸਰ ਹੈ, ਉਹਨਾਂ ਵਾਸਤੇ ਜਿਹੜਾ ਕੰਮ ਕਰਨਾ ਬਾਕੀ ਪਿਆ ਹੈ। ਮੇਨ ਇੱਕ ਸਾਡੀ ਇੰਪਲਾਇਮੈਂਟ ਜਿਹੜੀ ਹੈ ਬੱਚਿਆਂ ਵਾਸਤੇ, ਉਹਦਾ ਉਹ ਬੜਾ ਜ਼ਰੂਰੀ ਹੈ। ਉਹ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਸੈਂਟਰ ਸਾਡੀ ਸਰਕਾਰ ਬਣ ਜਾਣੀ ਹੈ ਤੇ ਸਰਕਾਰ ਤੋਂ ਫਿਰ ਵੱਧ ਤੋਂ ਵੱਧ ਇਸ ਏਰੀਏ ਦੀ ਡਿਵੈਲਪਮੈਂਟ ਵਾਸਤੇ ਫੰਡ ਵੀ ਲਿਆਵਾਂਗੇ ਤੇ ਲੋਕਾਂ ਦਾ ਰੁਜ਼ਗਾਰ ਵੀ। ਦੇਖੋ ਜੀ, ਉਹ ਐਗਜ਼ਿਟ ਪੋਲ ਨਹੀਂ ਸੀ, ਉਹ ਮੋਦੀ ਪੋਲ ਸੀ। ਉਹ ਮੋਦੀ ਨੇ ਕਹਿ ਕੇ ਕਿਹਾ ਸੀ ਕਿ ਵੀ ਮੈਨੂੰ ਇੰਨੀਆਂ ਸੀਟਾਂ ਤੁਸੀਂ ਜਿਤਾ ਦਿਓ, ਲੋਕ ਕਨਫਿਊਜ਼ ਹੋ ਜਾਣਗੇ, ਪਤਾ ਨਹੀਂ ਕਿ ਵੋਟਾਂ ਸ਼ਾਇਦ ਮੇਰੇ ਡੱਬੇ ਪੈ ਜਾਣਗੀਆਂ। ਪਰ ਉਹ ਸਾਡੀ ਕਾਂਗਰਸ ਪਾਰਟੀ ਦੀ ਅਗਲੇ ਦਿਨ ਹੀ ਅਹ, ਰਾਹੁਲ ਗਾਂਧੀ ਜੀ, ਖੜਗੇ ਜੀ, ਬੇਨੂ ਜੀ, ਸਾਰੀ ਸੀਨੀਅਰ ਲੀਡਰਸ਼ਿਪ ਨੇ ਮੀਟਿੰਗ ਕਰ, ਸਾਡੇ ਆਨਲਾਈਨ ਮੀਟਿੰਗ ਹੋਈ ਹੈ, ਦੋ ਘੰਟੇ ਚੱਲੀ, ਉਹਦੇ ਸਾਰਾ ਡਿਟੇਲ ਨਾਲ ਦੇਖਿਆ ਤਾਂ ਉਹਦੇ 'ਚ ਸਾਨੂੰ ਤਿੰਨ ਸੌ ਤੋਂ ਪਾਰ ਸੀਟਾਂ ਵੈਸੇ ਹੀ ਲੱਗ ਰਹੀਆਂ ਸੀ। ਇਸ ਕਰਕੇ ਜਿਹੜੀ ਹੈ ਉਹਦੀ ਇੱਕ ਹਵਾ ਨਿਕਲੀ ਹੈ ਮੋਦੀ ਦੀ ਝੂਠ ਬੋਲਣ ਦੀ।
ਸਰ, ਫਿਰੋਜ਼ਪੁਰ ਦਾ ਬਾਰਡਰ ਖੁਲਵਾਓਗੇ ਜੀ?
ਬਿਲਕੁਲ ਜੀ, ਬਾਰਡਰ ਖੁਲ੍ਹਾਉਣ ਤੇ ਪੂਰਾ ਯਤਨ ਕਰਾਂਗੇ।
ਰਾਏ।
ਜਿੱਤ ਦਾ ਸਿਹਰਾ ਕਿਹਦੇ ਸਿਰ ਬੰਨ੍ਹਦੇ ਹੋ ਤੁਸੀਂ?
ਜੀ,
ਜਿੱਤ ਦਾ ਸਿਹਰਾ ਕਿਹਦੇ ਸਿਰ ਬੰਨ੍ਹਦੇ?
ਸਭ ਤੋਂ ਵੱਧ ਪਰਮਾਤਮਾ ਦੇ ਸਿਰ ਤੇ ਜੀ। ਪਰਮਾਤਮਾ ਨੇ ਸਾਨੂੰ ਆਸ਼ੀਰਵਾਦ ਦਿੱਤਾ ਤੇ ਲੋਕਾਂ ਨੇ ਸਾਨੂੰ ਸਾਥ ਦਿੱਤਾ।
ਫਤਿਹਗੜ੍ਹ ਸਾਹਿਬ ਤੋਂ ਡਾਕਟਰ ਅਮਰ ਸਿੰਘ ਚੌਂਤੀ ਹਜ਼ਾਰ ਦੋ ਸੌ ਦੋ ਦੇ ਫਰਕ ਨਾਲ ਜੇਤੂ ਰਹੇ ਹਨ।
ਉਹ ਅਸੀਂ ਤਾਂ ਸ਼ੁਰੂ ਤੋਂ ਹੀ ਕਹਿ ਰਹੇ ਸੀ ਕਿ ਲੋਕ ਇਸ ਗੱਲ ਨੂੰ ਪਸੰਦ ਨਹੀਂ ਕਰਨਗੇ ਕਿ ਜਿਹੜੇ ਲੋਕ ਰੋਜ਼ ਪਾਰਟੀਆਂ ਬਦਲਦੇ ਆ, ਉਹਨਾਂ ਨੂੰ ਲੋਕ ਵੋਟ ਨਹੀਂ ਪਾਉਂਦੇ। ਉਹਨਾਂ ਦੀ ਸਰਕਾਰ ਸੀ ਆਮ ਪਾਰਟੀ ਦੀ, ਦਲ ਬਦਲੂ ਨੂੰ ਲਿਆ ਖੜਾ ਕੀਤਾ, ਫਿਰ ਵੀ ਉਹ ਹਾਰ ਗਿਆ। ਔਰ ਬੀਜੇਪੀ ਨੇ ਵੀ ਉਹੀ ਕੰਮ ਕੀਤਾ। ਦੋਵੇਂ ਇਸੇ ਕਰਕੇ ਹਾਰੇ ਆ ਕਿਉਂਕਿ ਉਹ ਦਲ ਬਦਲੂ ਸੀ ਔਰ ਲੋਕਾਂ 'ਚ ਇਸ ਕਰ ਇਸ ਗੱਲ ਦਾ ਗਿਲਾ ਸੀ ਕਿ ਇਹ ਲੋਕ ਪਾਰਟੀ ਦੇ ਸਿਧਾਂਤਾਂ ਨੂੰ ਤੋੜ ਰਹੇ ਹਨ।
ਆਪ ਦੀ ਸਰਕਾਰ ਦੀ ਸਟੇਟ ਦੇ ਵਿੱਚ ਹੈ ਕੀ ਇੰਡੀਕੇਸ਼ਨ ਦੇ ਰਹੀ ਹੈ ਤੇ ਆਪ ਦੀ ਜਿਹੜੀ ਪਰਫਾਰਮੈਂਸ ਦੀ ਪੋਲ ਉੱਪਰ ਹੈ, ਕੀ ਇੰਡੀਕੇਸ਼ਨ ਦੇ ਰਹੀ ਹੈ?
ਨਹੀਂ, ਇੰਡੀਕੇਸ਼ਨ ਤੇ ਦੇ ਰਹੀ ਹੈ ਕਿਉਂਕਿ ਉਹ ਪੋਸਟਰ ਲਗਾਉਂਦੇ ਆ। ਇਹ ਤਾਂ ਇਸ਼ਤਿਹਾਰ ਪਾਰਟੀ ਹੈਗੀ ਆ, ਕੰਮ ਪਾਰਟੀ ਥੋੜੀ ਆ। ਅਸੀਂ ਤਾਂ ਸ਼ੁਰੂ ਤੋਂ ਕਹਿੰਦੇ ਆ, ਨਾਗਰਾ ਸਾਹਿਬ ਤਾਂ ਆਪਣੇ ਭਾਸ਼ਣਾਂ 'ਚ ਵੀ ਤੇ ਇਸ਼ਤਿਹਾਰ ਲਾਉਂਦੇ ਆ ਇਹ। ਤੇ ਉਹ ਲੋਕਾਂ ਨੇ ਕਹਿਤਾ ਭਾਈ ਇਸ਼ਤਿਹਾਰਾਂ ਨਾਲ ਵੋਟ ਨਹੀਂ ਪੈਂਦੀ ਹੈਗੀ, ਤੇ ਉਹਨਾਂ ਲਈ ਸਬਕ ਆ ਗਾਂਹ ਤੋਂ ਸ਼ਾਇਦ ਜਿਹੜਾ ਸਾਲ ਡੂਢ ਸਾਲ ਦੋ ਸਾਲ ਬਚਦੇ ਆ, ਸ਼ਾਇਦ ਕੋਈ ਕੰਮ ਕਰਨਾ ਸ਼ੁਰੂ ਕਰ ਦੇਣ।
ਪੈਂਡਿੰਗ ਕੰਮ ਪਲਾਨ ਦੇ ਵਿੱਚ ਹੋਊਗਾ?
ਦੇਖੋ, ਇਸ ਤਰ੍ਹਾਂ ਹੈਗਾ, ਹੁਣ ਮੈਂ ਦੂਸਰੀ ਵਾਰ ਬਣਿਆ, ਉਦੋਂ ਪਹਿਲੀ ਵਾਰ ਬਣਿਆ ਸੀ, ਆਪਣੇ ਲੀਡਰਾਂ ਨਾਲ ਲੋਕਾਂ ਨਾਲ ਗੱਲ ਕਰਕੇ ਇੱਕ ਲਿਸਟ ਬਣਾਈ ਸੀ। ਹੁਣ ਦੁਬਾਰਾ ਇਹਨਾਂ ਨਾਲ ਬਣਾਵਾਂਗੇ ਸਾਰਿਆਂ ਨਾਲ ਲਿਸਟ, ਔਰ ਜਿਹੜੀ ਫਿਰ ਉਸ ਹਿਸਾਬ ਨਾਲ ਪ੍ਰਾਇੋਰਟੀ ਬਣੂਗੀ ਉਹਨੂੰ ਫਿਰ ਟੇਕ ਅਪ ਕਰਾਂਗੇ। ਬਿਲਕੁਲ ਕਰਾਂਗੇ ਜੀ, ਕੰਮ ਹੀ ਕਰਨਾ ਹੁਣ, ਹੋਰ ਕੀ ਆ। ਲੋਕਾਂ ਨੇ ਫਤਵਾ ਦੇ ਦਿੱਤਾ, ਦੁਬਾਰਾ ਐਮਪੀ ਬਣਾਤਾ, ਕੰਮ ਹੀ ਕਰਨਾ, ਕਰਾਂਗੇ ਕੰਮ।
ਮੇਰੀ ਕੋਈ ਹਾਰ ਨਹੀਂ ਹੋਈ, ਮੇਰੀ ਜਿੱਤ ਹੋਈ ਹੈ। ਮੈਂ ਸਭ ਤੋਂ ਪਿੱਛੇ ਤੇ ਚੱਲਿਆ, ਸਭ ਤੋਂ ਮੂਹਰੇ ਆ ਕੇ ਖੜ੍ਹਿਆ। ਮੇਰੀ ਹਾਰ ਕਿੱਥੇ ਤੇ ਹੋਈ ਹੈ? ਹਾਰ ਹੋਈ ਹੈ ਜਿਹੜੇ ਵਿਰੋਧਤਾ ਕਰਦੇ ਤੇ। ਮੈਂ ਉਹ ਵਿਰੋਧਤਾ ਕਰਨ ਵਾਲਿਆਂ ਦਾ ਧੰਨਵਾਦ ਕਰਦਾ। ਜਿੱਥੇ ਜਿੱਥੇ ਮੇਰੀ ਆਵਾਜ਼ ਨਹੀਂ ਜਾ ਸਕੀ, ਉਹਨਾਂ ਨੇ ਵਿਰੋਧਤਾ ਕਰਕੇ ਮੇਰੀ ਆਵਾਜ਼ ਪਹੁੰਚਾਈ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਹਾਰ ਜਿੱਤ ਦਾ ਇਹਦਾ ਇੱਕ ਸਾਰਿਆਂ 'ਚੋਂ ਇੱਕ ਨੇ ਜਿੱਤਣਾ, ਇਸ ਬਾਕੀ ਨੇ ਹਾਰਨਾ, ਬਾਕੀ ਦੇ ਵਿੱਚ ਮੇਰਾ ਵੀ ਨਾਮ ਆਉਂਦਾ। ਇਸ ਕਰਕੇ ਮੈਂ ਸਾਰਿਆਂ ਦਾ ਹੀ, ਵੋਟਰਾਂ ਦਾ, ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤੀ ਹੈ, ਜਿਨ੍ਹਾਂ ਨੇ ਮੈਨੂੰ ਹਰ ਤਰ੍ਹਾਂ ਦੀ ਸਪੋਰਟ ਕੀਤੀ ਹੈ, ਜਿਨ੍ਹਾਂ ਨੇ ਮੇਰੇ ਨਾਲ ਤੁਰੇ ਹੈ, ਉਹਨਾਂ ਦਾ ਵੀ ਧੰਨਵਾਦ। ਜਿਨ੍ਹਾਂ ਨੇ ਮੇਰੀ ਵਿਰੋਧਤਾ ਕੀਤੀ ਹੈ, ਉਹਨਾਂ ਦੀ ਬਹੁਤ ਬਹੁਤ ਧੰਨਵਾਦ।
ਗੱਲ ਕੀਤੀ ਜਾਵੇ, ਕਿਸਾਨਾਂ ਨੇ ਬਹੁਤ ਵਿਰੋਧ ਕੀਤਾ ਤੁਹਾਡਾ।
ਕਿਸਾਨਾਂ ਨੇ ਵਿਰੋਧਤਾ ਕੀਤੀ ਹੈ। ਇਹ ਸਮਾਂ ਕੋਈ ਟਾਈਮ ਆਉਣਾ, ਇਹ ਕਿਸਾਨਾਂ ਨੇ ਆਪਣੇ ਆਪਣੇ ਆਪ ਹੀ ਵਿਰੋਧਤਾ ਕਰਨੀ ਹੈ। ਮੇਰੀ ਤਾਂ ਕਰੀ ਹੈ, ਉਹ ਆਪਣੇ ਆਪ ਆਪਣੀ ਕਰਨਗੇ, ਕਿਉਂਕਿ ਸੈਂਟਰ 'ਚ ਸਰਕਾਰ ਬਣ ਗਈ ਹੈ। ਨਾ ਰਾਹੁਲ ਦੇ ਪੱਲੇ ਪੱਲੇ ਕੁਛ ਹੈ ਅਤੇ ਨਾ ਕਿਸੇ ਹੋਰ ਦੇ ਪੱਲੇ ਹੈ ਅਤੇ ਨਾ ਕਿਸਾਨਾਂ ਦੇ ਪੱਲੇ ਹੈ। ਜੇ ਇਹਨਾਂ 'ਚ ਦਮ ਹੁੰਦਾ, ਜਿਸ ਤਰ੍ਹਾਂ ਦੋ ਹਜ਼ਾਰ ਸਤਾਰਾਂ 'ਚ ਬਾਈ 'ਚ ਇਲੈਕਸ਼ਨ ਲੜੀ ਤੀ, ਲੜਦੇ ਐਂ ਥੋੜ੍ਹਾ ਹੀ ਵਿਰੋਧਤਾ ਕਰਕੇ ਹੀਰੋ ਬਣ ਜਾਂਦੇ। ਇਹ ਹੀਰੋ ਨਹੀਂ, ਇਹ ਜ਼ੀਰੋ ਹੈ। ਕਿਸਾਨਾਂ ਦੇ ਨਾਲ ਜਿਹੜੇ ਕਿਸਾਨਾਂ ਅਤੇ ਕਾਂਗਰਸ ਦੀ ਇਹ ਮਿਲੀ ਭੁਗਤ ਤੀ ਵੀ ਸਿਰਫ ਇੱਕੋ ਚੀਜ਼ ਨੂੰ ਟਾਰਗੇਟ ਕਰਨਾ ਕਿ ਬੀਜੇਪੀ ਦੇ ਉਮੀਦਵਾਰਾਂ ਨੂੰ, ਉਹਨਾਂ ਦੀ ਉਮੀਦਵਾਰਾਂ ਨੂੰ ਪਿੰਡਾਂ 'ਚ ਨਾ ਵੜਨ ਦੇਣਾ। ਅਸੀਂ ਇਹ ਗੱਲ ਕਹੀ ਤੀ, ਇਹ ਦੇਸ਼ ਦਾ ਸੰਵਿਧਾਨ ਹੈ, ਦੇਸ਼ ਦੇ ਸੰਵਿਧਾਨ ਬਾਬਾ ਸਾਹਿਬ ਅੰਬੇਦਕਰ ਨੇ ਲਿਖਿਆ। ਅਸੀਂ ਸੰਵਿਧਾਨ ਨੇ ਇਲੈਕਸ਼ਨ ਕਿਹਾ ਵੀ ਲੜੋ, ਅਸੀਂ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਦੇ ਤਹਿਤ ਇਲੈਕਸ਼ਨ ਲੜ ਰਹੇ ਹਾਂ। ਇਹ ਜੇ ਵੋਟ ਪਈ ਹੈ, ਰਾਮ ਮੰਦਰ ਕਰਕੇ ਹੀ ਪਈ ਹੈ। ਮੈਨੂੰ ਕੌਣ ਜਾਣਦਾ ਸੀ? ਰਾਮ ਮੰਦਰ ਕਰਕੇ ਵੋਟ ਪਈ ਹੈ। ਇਹ ਰਾਮ ਮੰਦਰ ਦੀ ਵੋਟ ਹੈ। ਇੱਕ ਲੱਖ ਅਠਾਈ ਹਜ਼ਾਰ ਦੇ ਲਗਭਗ ਵੋਟ ਪੈ ਜਣੀ। ਉਹ ਜਿਹੜਾ ਗਰੀਬ ਆਦਮੀ, ਜਿਹੜਾ ਲੋ ਪੇਡ ਜ਼ੀਰੋ 'ਤੇ ਜਿਹੜਾ ਮੋਦੀ ਸਾਹਿਬ ਨੇ ਲਿਆ ਕੇ ਆਪਣੇ ਵੱਲੋਂ ਭੇਜਿਆ, ਇਹ ਵੋਟ ਰਾਮ ਮੰਦਰ ਦੀ, ਹੋਰ ਕਿਹਦੀ ਵੋਟ ਹੈ?
ਸੰਗਰੂਰ ਤੋਂ ਗੁਰਮੀਤ ਸਿੰਘ ਮੀਤ ਹੇਅਰ ਨੇ ਤਿੰਨ ਲੱਖ ਚੌਂਹਠ ਹਜ਼ਾਰ ਪਚਾਸੀ ਵੋਟਾਂ ਲੈ ਕੇ ਜਿੱਤ ਹਾਸਲ ਕੀਤੀ ਹੈ। ਅਨੰਦਪੁਰ ਸਾਹਿਬ ਤੋਂ ਮਲਵਿੰਦਰ ਸਿੰਘ ਕੰਗ ਜੇਤੂ ਰਹੇ ਹਨ। ਹੁਸ਼ਿਆਰਪੁਰ ਤੋਂ ਰਾਜਕੁਮਾਰ ਚੱਬੇਵਾਲ ਜੇਤੂ ਰਹੇ ਹਨ।
ਬਿਲਕੁਲ ਜੀ, ਕਿਉਂਕਿ ਹੁਣ ਐਮਪੀ ਹੁਸ਼ਿਆਰਪੁਰ ਨੇ ਬਣਾਇਆ ਹੈ ਤੇ ਮੇਰੀ ਸਭ ਤੋਂ ਵੱਡੀ ਸੋਚ ਇਹ ਸੀ ਵੀ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਰੇਲ ਟਰੈਕ ਉਹਦਾ ਕਿ- ਜਿਹੜਾ ਕਨੈਕਸ਼ਨ ਹੈ, ਕਿਉਂਕਿ ਇੱਕ ਬਲਾਈਂਡ ਬਲਾਈਂਡ ਐਂਡਿੰਗ ਆ, ਉੱਥੇ ਖਤਮ ਹੋ ਜਾਂਦਾ। ਉਹਨੂੰ ਮੇਰੀ ਸੋਚ ਹੈ ਕਿ ਅ, ਟਾਂਡਾ ਤੋਂ ਲੈ ਕੇ, ਟਾਂਡਾ ਤੋਂ ਸੈਲਾ ਵਾਇਆ ਹੁਸ਼ਿਆਰਪੁਰ, ਉਸ ਲਿੰਕ ਨੂੰ ਕਨੈਕਟ ਕਰਨਾ ਤਾਂ ਕਿ ਸਾਡਾ ਜਿਹੜਾ ਬਿਜ਼ਨਸ ਵੀ ਵਧੇ, ਤਾਂ ਕਿ ਸਾਡੀ ਜਿਹੜੀ ਰੇਲ, ਜਿਹੜੀ ਸਾਡੀ ਰੋਡ ਟ੍ਰੈਫਿਕ ਆ, ਉਹ ਵੀ ਘਟੇ। ਔਰ ਦੂਸਰਾ ਮੇਰਾ ਵਿਜ਼ਨ ਹੋਏਗਾ ਸਭ ਤੋਂ ਵੱਡਾ ਕਿ ਅ, ਜਿਹੜੇ ਸਿਹਤ ਸੇਵਾਵਾਂ ਜਿਹੜੀਆਂ, ਉਹਨਾਂ ਨੂੰ ਇੱਕ ਅੱਛੇ ਪੱਧਰ ਤੇ ਲੈ ਕੇ ਜਾਣਾ, ਕਿਉਂਕਿ ਅ, ਸਾਡੇ ਇੱਥੇ ਵੱਡੇ ਹਸਪੀਟਲ ਜਿਹੜੇ ਟਰਸ਼ਰੀ ਹੈਲਥ ਕੇਅਰ ਜਿਹੜੀ ਹੈ ਉਹ ਬਹੁਤ ਲੈਕਿੰਗ ਹੈ। So medical college and hospital ਬਣਾਉਣਾ, ਕੈਂਸਰ ਹਸਪੀਟਲ ਬਣਾਉਣਾ, ਪੀਜੀਆਈ ਵਰਗੀਆਂ ਸੁਵਿਧਾਵਾਂ ਉਪਲਬਧ ਕਰਾਉਣਾ ਤਾਂ ਕਿ ਸਾਡੇ ਅ, ਜਿਹੜੇ ਸ- ਹੁਸ਼ਿਆਰਪੁਰ ਦੇ ਲੋਕ ਨੇ ਉਹਨਾਂ ਨੂੰ ਬਾਹਰ ਨਾ ਜਾਣਾ ਪਵੇ। ਔਰ ਤੀਸਰਾ ਜੋ ਇੰਡਸਟਰੀ ਜਿਹੜੀ ਹੈ, ਇੰਡਸਟਰੀ ਨੂੰ ਲੈ ਕੇ ਆਉਣਾ, ਔਰ ਇੰਡਸਟਰੀ ਖਾਸ ਤੌਰ ਤੇ ਅ, ਵਾਹਿਗੁਰੂ ਕਰੇ ਸਾਡੀ ਸਰਕਾਰ ਬਣੇ ਔਰ ਹਿਮਾਚਲ ਦੀ ਤਰਜ਼ ਤੇ ਕੰਢੀ ਏਰੀਆ ਨੂੰ ਇੱਕ ਅ, ਜਿਹੜਾ ਪਹਾੜੀ ਅ, ਖੇਤਰ ਦਾ ਦਰਜਾ ਦਿਵਾਉਣਾ ਤਾਂ ਕਿ ਇੰਡਸਟਰੀ ਜਿਹੜੀ ਹੈ ਉਹ ਵੱਧ ਤੋਂ ਵੱਧ ਆ ਸਕੇ, ਇੰਡਸਟਰੀ ਨੂੰ ਵੱਧ ਤੋਂ ਵੱਧ ਜਿਹੜੇ ਪੈਕੇਜਸ ਦਵਾਉਣਾ, ਇਹ ਦੂਸਰਾ ਮੇਰਾ ਮਿਸ਼ਨ ਰਹੇਗਾ। ਔਰ ਤੀਸਰਾ ਟੂਰਿਜ਼ਮ ਡਿਵੈਲਪ ਕਰਨਾ ਔਰ ਸਾਡੇ ਐਜੂਕੇਸ਼ਨ ਨੂੰ ਬਿਹਤਰ ਕਰਨਾ, ਹੋਰ ਬਿਹਤਰ ਕਰਨਾ।
ਯੂਨੀਵਰਸਿਟੀ ਲੈ ਕੇ ਆਉਣਾ, ਟੈਕਨੀਕਲ ਯੂਨੀਵਰਸਿਟੀਜ਼ ਲੈ ਕੇ ਆਉਣਾ, ਤਾਂ ਕਿ ਬੈਟਰ ਬਿਹਤਰ ਟੈਕਨੀਕਲ ਐਜੂਕੇਸ਼ਨ ਦਿੱਤੀ ਜਾ ਸਕੇ, ਟੈਕਨੀਕਲ ਐਜੂਕੇਸ਼ਨ ਵੀ ਇੰਡਸਟਰੀ ਓਰੀਐਂਟਡ ਦਿੱਤੀ ਜਾ ਸਕੇ, ਤਾਂ ਕਿ ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲੇ।
ਸਰ, ਜਿਹੜਾ ਮੈਡੀਕਲ ਕਾਲਜ ਇੱਥੇ ਬਹੁਤ ਸਾਰੇ ਲੀਡਰਾਂ ਨੇ ਉਦਘਾਟਨ, ਚਾਹੇ ਸੈਂਟਰ ਦੇ ਚਾਹੇ ਪੰਜਾਬ ਸਰਕਾਰ ਦੇ, ਬਹੁਤ ਸਾਰੇ ਉਦਘਾਟਨ ਕੀਤੇ, ਪਰ ਉਹ ਅਜੇ ਤੱਕ ਧੁਰਾ ਚੜ੍ਹਿਆ ਨਹੀਂ ਉਹ।
ਦੇਖੋ ਜੀ, ਮੈਂ ਤਾਂ ਇਹੀ ਪ੍ਰੇ ਕਰਦਾ, ਮੇਰੇ ਨਾਲ ਕੈਬਨਿਟ ਮੰਤਰੀ ਸਾਹਿਬ ਵੀ ਆ, ਸਰਕਾਰ ਵੀ ਮੇਰੇ ਨਾਲ ਆ, ਪੰਜਾਬ ਵਿੱਚ ਸਾਡੀ ਸਰਕਾਰ ਹੈ ਤੇ ਉੱਪਰ ਵੀ ਸਾਡੀ ਸਰਕਾਰ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਨਾਲ ਬਣੇਗੀ, ਤੇ ਆਪਾਂ ਹਸਪੀਟਲ ਬਣਾਵਾਂਗੇ ਵੀ, ਚਲਾਵਾਂਗੇ ਵੀ, ਜਨਤਾ ਨੂੰ ਸਮਰਪਿਤ ਕਰਾਂਗੇ ਤਾਂ ਕਿ ਲੋਕਾਂ ਨੂੰ ਸਹੂਲਤਾਂ ਮਿਲ ਸਕਣ। ਔਰ ਪਿਛਲੇ ਜਿੰਨੇ ਵੀ ਜੋ ਪਿਛਲੀਆਂ ਇੱਕ ਐਮ ਪੀ ਦੇ ਖਿਲਾਫ ਲੋਕਾਂ ਦੀਆਂ ਧਾਰਨਾਵਾਂ, ਮੈਂਬਰ ਪਾਰਲੀਮੈਂਟ ਦੇ ਖਿਲਾਫ, ਉਹਨਾਂ ਧਾਰਨਾਵਾਂ 'ਤੇ ਵਿਰਾਮ ਲਗਾਉਣਾ ਵੀ ਮੇਰਾ ਸਭ ਤੋਂ ਵੱਡਾ ਮਿਸ਼ਨ ਰਹੇਗਾ।
एक सर, होशियारपुर जलंधर फोर लेन लटका ਪਿਆ आठ साल, कोई सर इस पे?
हाँ हजारी जी, वो बहुत बड़ा, आपने बिल्कुल सही पूछा है, वो बहुत बड़ा इशू है, उसको भी टेकअप करेंगे। और इसके अलावा जो फोर लेन मार्ग जो है गढ़शंकर से लेके टांडा और दसूहा, वहाँ भी चार फोर लेन मार्ग बनाएंगे ताकि वह इंडस्ट्री ज़्यादा से ज़्यादा आ सके और ट्रैफिक कंट्रोल।
ਇਸੇ ਤਰ੍ਹਾਂ ਫਰੀਦਕੋਟ ਤੋਂ ਆਜ਼ਾਦ ਉਮੀਦਵਾਰ ਸਰਬਜੀਤ ਸਿੰਘ ਖਾਲਸਾ ਨੇ ਜਿੱਤ ਪ੍ਰਾਪਤ ਕੀਤੀ ਹੈ। ਉਹਨਾਂ ਨੇ ਆਪ ਦੇ ਉਮੀਦਵਾਰ ਕਰਮਜੀਤ ਅਨਮੋਲ ਨੂੰ ਸੱਤਰ ਹਜ਼ਾਰ ਦੋ ਸੌ ਛਿਆਲੀ ਵੋਟਾਂ ਦੇ ਫਰਕ ਨਾਲ ਹਰਾਇਆ ਹੈ।
ਬਾਈ ਜੀ, ਫਰੀਦਕੋਟ ਵਾਸੀਆਂ ਦਾ ਤੇ ਵਿਦੇਸ਼ਾਂ ਵਿੱਚ, ਦੇਸ਼ ਵਿਦੇਸ਼ ਵਿੱਚ ਵੱਸਦੇ ਸਮੂਹ ਸਿੱਖਾਂ ਦਾ ਮੈਂ ਧੰਨਵਾਦ ਕਰਨਾ ਚਾਹੂੰਗਾ, ਜਿਨ੍ਹਾਂ ਨੇ ਮੇਰੀ ਫਾਈਨੈਂਸ਼ੀਅਲੀ ਤੇ ਮਤਲਬ ਫਿਜ਼ੀਕਲੀ ਵੀ ਜਿਵੇਂ ਤੁਰ ਫਿਰ ਕੇ ਤੇ ਹਰੇਕ ਤਰ੍ਹਾਂ ਨਾਲ ਮੇਰੀ ਮਦਦ ਕੀਤੀ ਹੈ। ਮੈਂ ਉਹ ਸਾਰਿਆਂ ਦਾ ਧੰਨਵਾਦ ਕਰਨਾ ਚਾਹੂੰਗਾ। ਬਹੁਤ ਬਹੁਤ ਧੰਨਵਾਦ ਜੀ ਮੁੰਡਿਆਂ ਨੇ ਬਹੁਤ, ਖਾਸ ਕਰ ਮੁੰਡਿਆਂ ਦਾ ਜਿਨ੍ਹਾਂ ਨੇ ਧੁੱਪ ਦੀ ਗਰਮੀ ਨਹੀਂ ਦੇਖੀ, ਪੰਤਾਲੀ ਛਿਆਲੀ ਡਿਗਰੀ ਟੈਂਪਰੇਚਰ ਦੇ ਵਿੱਚ ਵੀ ਉਹ ਮੋਟਰਸਾਈਕਲ 'ਤੇ ਬਹੁਤ ਘੁੰਮੇ ਆ ਜੀ। ਇਹ ਤਾਂ ਮੈਨੂੰ ਹੀ ਪਤਾ ਬਈ ਉਹ ਮੈਂ ਮੈਂ ਤਾਂ ਦੇਖਿਆ ਇੰਨੀ ਗਰਮੀ ਦੇ ਵਿੱਚ ਕੋਈ ਪਰਵਾਹ ਨਹੀਂ ਉਹਨਾਂ ਨੂੰ। ਮੈਂ ਦਿਲੋਂ ਧੰਨਵਾਦ ਕਰਦਾ, ਜਦ ਕਿ ਮੈਂ ਇਹ ਸਮਝਦਾ ਵੀ ਧੰਨਵਾਦ ਅੱਖਰ ਬਹੁਤ ਛੋਟਾ ਹੈ ਉਸਦੇ ਅੱਗੇ, ਧੰਨਵਾਦ ਕੋਈ ਮਾਇਨੇ ਨਹੀਂ ਰੱਖਦਾ, ਪਰ ਚਲੋ ਕੋਈ ਨਹੀਂ, ਮੈਂ ਉਹਨਾਂ ਨੂੰ ਬਹੁਤ ਬਹੁਤ ਦਿਲੋਂ ਧੰਨਵਾਦ ਹੈ ਜੀ।
ਭਾਜੀ, ਸਿੱਖ ਪੰਥ ਨਾਲ ਜੁੜੇ ਬਹੁਤ ਵੱਡੇ ਮੁੱਦੇ ਨੇ, ਜਿਨ੍ਹਾਂ ਵਿੱਚ ਬੇਅਦਬੀ ਦੀ ਗੱਲ ਕਰੀਏ, ਸਿੱਖ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰੀਏ, ਇਸ ਤੋਂ ਇਲਾਵਾ ਪੰਜਾਬ ਵਿੱਚ ਨਸ਼ੇ ਦਾ ਵੱਡਾ ਮੁੱਦਾ, ਇਹਨਾਂ ਸਾਰਿਆਂ ਨੂੰ ਕਿਸ ਤਰ੍ਹਾਂ ਟੈਕਲ ਕਰੋਗੇ ਔਰ ਤੇ ਆਵਾਜ਼ ਕਿਸ ਤਰ੍ਹਾਂ ਆਪਣੀ ਪਹੁੰਚਾਓਗੇ?
ਜੀ ਪਹਿਲਾਂ ਤਾਂ ਨਾ ਜੀ ਅਸੀਂ ਪਾਰਲੀਮੈਂਟ ਦੇ ਵਿੱਚ ਜਾ ਕੇ ਮੈਂ ਜਿਹੜੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੁੰਦੀ ਹੈ, ਮੈਂ ਚਾਹੂੰਗਾ ਕਿ ਇਸ ਦੇ ਉੱਤੇ ਤਿੰਨ ਸੌ ਦੋ ਦਾ ਪਰਚਾ ਹੋਣਾ ਚਾਹੀਦਾ ਜਿਹੜਾ ਬੇਅਦਬੀ ਕਰਦਾ। ਕਿਉਂਕਿ ਗੱਲ ਇਹ ਹੈ ਜੀ, ਜਿਹੜਾ ਕਰਦਾ ਉਹਨੂੰ ਕਹਿ ਦਿੰਦੇ ਆ ਜੀ ਇਹ ਮੈਂਟਲੀ ਅਪਸੈਟ ਹੈ। ਜੇ ਮੈਂਟਲੀ ਅਪਸੈਟ ਹੈ ਤਾਂ ਮਹਾਰਾਜ ਦੀ ਬੇਅਦਬੀ ਕਰਨੀ ਹੈ, ਕੁਛ ਹੋਰ ਕਰ ਲਵੇ। ਸਮਝ ਗਏ ਨਾ ਗੱਲ?
ਹੋਰ ਬਹੁਤ ਕੁਛ ਹੈ, ਹੋਰ ਕਰ ਲਵੇ ਤੇ ਮਹਾਰਾਜ ਦੀ ਬੇਅਦਬੀ ਕਰਨੀ ਹੈ। ਇਹ ਕੋਈ ਮੈਂਟਲੀ ਅਪਸੈਟ ਨਹੀਂ ਹੁੰਦੇ, ਇਹ ਜਾਣ ਪੂ ਜਾਣ ਬੁੱਝ ਕੇ ਸਾਡਾ ਮਤਲਬ ਸੈਂਟੀਮੈਂਟਸ ਨੂੰ, ਸਿੱਖਾਂ ਦੇ ਸੈਂਟੀਮੈਂਟਸ ਨੂੰ ਹਰਟ ਕਰਨਾ ਚਾਹੁੰਦੇ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਕਿਉਂਕਿ ਲੋਕ ਵੱਡੇ ਹੁੰਦੇ ਨੇ, ਲੋਕਾਂ ਦਾ ਫਤਵਾ ਜਿਹੜਾ ਉਹ ਸਿਰ ਮੱਥੇ ਸਾਡੇ। ਔਰ ਬਾਕੀ ਸਰਦਾਰ ਸਰਬਜੀਤ ਸਿੰਘ ਖਾਲਸਾ ਜੀ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈਆਂ। ਲੋਕਾਂ ਨੇ ਬੜਾ ਵਧੀਆ ਭਾਰੀ ਫਤਵਾ ਦਿੱਤਾ ਉਹਨਾਂ ਦੇ ਹੱਕ 'ਚ ਤੇ ਮੈਨੂੰ ਉਮੀਦ ਹੈ ਕਿ ਉਹ ਲੋਕਾਂ ਦੀ ਸੇਵਾ ਕਰਨਗੇ ਔਰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਭ ਨੂੰ। ਹਾਂਜੀ।
ਕਾਫੀ ਲੋਕਾਂ 'ਚ ਵਿਚਰੇ ਤੁਸੀਂ, ਲੋਕਾਂ ਨੇ ਕਾਫੀ ਸਮਰਥਨ ਵੀ ਤੁਹਾਨੂੰ ਦਿੱਤਾ ਸੀ, ਪਰ ਫਿਰ ਵੀ ਜੇ ਗੱਲ ਕਰੀਏ ਤਾਂ ਉਹ ਜਿਹੜੇ ਉਮੀਦ ਸੀਗੀ ਉਹ ਜਿੱਤ।
ਦੇਖੋ ਜੀ, ਇਹ ਬੈਠ ਕੇ ਮੰਥਨ ਕਰਾਂਗੇ, ਜਿਹੜਾ ਵੀ ਜਿੱਥੇ ਵੀ ਕਮੀ ਰਹਿ ਗਈ ਹਾਈ ਕਮਾਂਡ ਨਾਲ ਵੀ ਗੱਲ ਕਰਾਂਗੇ, ਸਾਰੀ ਪਾਰਟੀ ਦੇ ਨਾਲ ਬੈਠੇ ਬੈਠ ਕੇ ਗੱਲ ਕਰਾਂਗੇ। ਔਰ ਮੈਂ ਇਸ ਇੱਥੇ ਸਾਰੇ ਵਲੰਟੀਅਰਸ ਦਾ ਬਹੁਤ ਧੰਨਵਾਦੀ ਹਾਂ ਤੇ ਨਵੇਂ ਜਿਹੜੇ ਦੋਸਤ ਮਿੱਤਰ ਮਿਲੇ ਉਹਨਾਂ ਦਾ, ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤੇ, ਸਾਰੇ ਐਮ ਐਲ ਏ ਸਾਹਿਬਾਨ, ਸਾਰੇ ਵਲੰਟੀਅਰਸ, ਸਾਰੇ ਅਹੁਦੇਦਾਰ ਸਾਹਿਬਾਨਾਂ ਨੇ ਬਹੁਤ ਸਾਥ ਦਿੱਤਾ। ਖਾਸ ਕਰਕੇ ਮੇਰੇ ਪਿੰਡ ਤੋਂ ਜਿਹੜੇ ਮੇਰੇ ਆਏ ਦੋਸਤ ਮਿੱਤਰ ਜਾਂ ਮੇਰੇ ਖਾਸ ਹੋਰ ਮਿੱਤਰ ਜਾਂ ਜਿੰਨੇ ਵੀ ਇੱਥੋਂ ਦੇ ਦੋਸਤ ਜਿਹੜੇ ਨਵੇਂ ਬਣੇ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਿ ਵਧੀਆ ਉਹਨਾਂ ਨੇ ਮੇਰਾ ਸਾਥ ਦਿੱਤਾ। ਚਲੋ ਦੋ ਮੱਲ ਹੁੰਦੇ ਆ ਅਖਾੜੇ 'ਚ, ਇੱਕ ਨੇ ਜਿੱਤਣਾ ਹੁੰਦਾ, ਇੱਕ ਨੇ ਢਹਿਣਾ ਹੁੰਦਾ। ਸੋ ਪਰ ਮੈਂ ਬਹੁਤ ਧੰਨਵਾਦੀ ਹਾਂ ਕਿ ਇੱਥੇ ਮੈਨੂੰ ਲੋਕਾਂ ਨੇ ਇੰਨਾ ਮਨਾਂ ਮੂੰਹੀ ਪਿਆਰ ਦਿੱਤਾ ਔਰ ਨਵੇਂ ਦੋਸਤ ਬਣੇ ਔਰ ਬਾਬਾ ਫਰੀਦ ਜੀ ਦੀ ਸਰਜ਼ਮੀਨ ਦੇ ਉੱਤੇ ਮੈਂ ਆਇਆ ਔਰ ਇੱਥੇ ਦੇ ਲੋਕਾਂ ਨਾਲ ਮਿਲਿਆ ਔਰ ਚੰਗਾ ਲੱਗਿਆ ਤੇ ਮੈਂ ਇਸ ਧਰਤੀ ਦੇ ਨਾਲ ਜੁੜਿਆ ਰਹੂੰਗਾ, ਬਾਬਾ ਫਰੀਦ ਦੀ ਧਰਤੀ ਦੇ ਨਾਲ, ਔਰ ਮੈਂ ਖੁਸ਼ਕਿਸਮਤ ਹਾਂ ਕਿ ਮੈਂ ਇਸ ਧਰਤੀ ਦੇ ਉੱਤੇ ਆਇਆ।
ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਨੇ ਇੱਕ ਲੱਖ ਸਤਾਨਵੇਂ ਹਜ਼ਾਰ ਇੱਕ ਸੌ ਵੀਹ ਵੋਟਾਂ ਦੇ ਨਾਲ ਇਤਿਹਾਸਕ ਜਿੱਤ ਹਾਸਲ ਕੀਤੀ ਹੈ।
ਮੈਂ ਭਾਈ ਸਾਹਿਬ ਦੀ ਜਿਹੜੀ ਸਾਡੀ ਸੰਗਤ ਸੀ, ਸਪੋਰਟਰ ਸੀ, ਜਿੰਨੇ ਵੀ ਨੌਜਵਾਨ ਸੀ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਬਹੁਤ ਹੀ ਸੰਗਤ ਨੇ ਆਪ ਮੁਹਾਰੇ ਮਿਹਨਤ ਕੀਤੀ ਤੇ ਬਹੁਤ ਹੀ ਸਹਿਯੋਗ ਦਿੱਤਾ ਸੰਗਤ ਨੇ। ਸਾਰੀ ਸੰਗਤ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਬਾਕੀ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦੀ ਕਿ ਛੇ ਤਰੀਕ ਤੱਕ ਆਪਾਂ ਕਿਸੇ ਵੀ ਕਿਸਮ ਦਾ ਕੋਈ ਜਸ਼ਨ ਨਹੀਂ ਮਨਾਉਣਾ, ਕਿਉਂਕਿ ਇਹ ਸਾਡੇ ਸ਼ਹੀਦੀ ਦਿਹਾੜੇ ਆ, ਸਾਡੀ ਜਿੱਤ ਜਿਹੜੀ ਆ ਉਹ ਸ਼ਹੀਦਾਂ ਨੂੰ ਸਮਰਪਿਤ ਵਾ। ਤੇ ਛੇ ਤਰੀਕ ਤੱਕ ਤੱਕ ਆਪਾਂ ਕੁਛ ਵੀ ਇਹੋ ਜਿਹਾ ਨਹੀਂ ਕਰਨਾ। ਤੇ ਅੱਜ ਅਸੀਂ ਅਖੰਡ ਪਾਠ ਸਾਹਿਬ ਕਾਲੇ ਮਹਿਰ ਆਰੰਭ ਕਰਾ ਰਹੇ ਹਾਂ ਤੇ ਛੇ ਤਰੀਕ ਨੂੰ ਭੋਗ ਪਾਉਣ ਪਾ ਰਹੇ ਹਾਂ ਤੇ ਬਾਅਦ 'ਚ ਹੀ ਆਪਾਂ ਜਿਹੜਾ ਵੀ ਪ੍ਰੋਗਰਾਮ ਅਗਲਾ ਹੋਊਗਾ ਬਾਅਦ 'ਚ ਲਿਖਾਂਗੇ। ਸਾਰੀ ਸੰਗਤ ਨੂੰ ਧਰਮਾਂ ਤੋਂ ਉੱਪਰ ਉੱਠ ਕੇ ਹਰ ਧਰਮ ਨੇ ਸਾਡਾ ਸਹਿਯੋਗ ਦਿੱਤਾ, ਹਿੰਦੂ ਵੀ ਆਏ, ਮੁਸਲਮਾਨ ਵੀਰ ਵੀ ਆਏ, ਐਸੀ ਭਾਈਚਾਰਾ ਵੀ, ਸਾਰੇ ਧਰਮਾਂ ਨੇ ਸਾਡਾ ਵੱਧ ਚੜ੍ਹ ਕੇ ਸਹਿਯੋਗ ਦਿੱਤਾ। ਸਾਰੇ ਧਰਮਾਂ ਦਾ ਹੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਸਾਰੇ ਧਰਮਾਂ ਨੇ ਬਹੁਤ ਬਹੁਤ ਸਾਰੀ ਸੰਗਤ ਨੇ ਸਾਡਾ ਸਪੋਰਟ ਦਿੱਤਾ ਕੀਤੀ। ਕਾਰਨ ਇਹ ਹੈ ਕਿ ਜਿੰਨਾ ਵੀ ਸਰਕਾਰਾਂ ਨੇ ਸਾਡੇ ਨਾਲ ਧੱਕਾ ਕੀਤਾ, ਬਹੁਤ ਅਨਿਆਏ ਕੀਤਾ, ਐਨ ਐਸ ਏ ਦਾ ਕੋਈ ਬੇਸ ਨਹੀਂ ਸੀ, ਐਨ ਐਸ ਏ ਲਾਈ ਕਿੱਦਾਂ ਪੰਜਾਬੋਂ ਬਾਹਰ ਕਿੱਥੇ ਪੱਚੀ ਸੌ ਕਿਲੋਮੀਟਰ ਦੂਰ ਸੁੱਟਿਆ। ਉਹਦਾ ਜਵਾਬ ਸੰਗਤ ਨੇ ਹੁਣ ਵੋਟਾਂ ਪਾ ਕੇ ਦਿੱਤਾ ਸਰਕਾਰ ਨੂੰ ਕਿ ਜਿਹਦੇ ਬੰਦੇ ਤੇ ਤੁਸੀਂ ਇੰਨਾ ਕਰਦੇ, ਇੰਨੀ ਕੌਮ ਉਹਨੂੰ ਪਿਆਰ ਕਰਦੀ ਹੈ, ਇੰਨੀ ਕੌਮ ਉਹਦੇ ਮਗਰ ਖੜੀ ਹੈ। ਸੰਗਤ ਨੇ ਵੋਟਾਂ ਪਾ ਕੇ ਹੁਣ ਸਰਕਾਰ ਨੂੰ ਜਵਾਬ ਦਿੱਤਾ।
ਅੱਜ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ VOTING ਸੀ, ਅੱਜ ਗਿਣਤੀ ਹੋ ਰਹੀ ਸੀ, ਉਹ ਤੋਂ ਪਚਾਸੀ ਹਜ਼ਾਰ ਦੀ ਲੀਡ ਨਾਲ ਅਸੀਂ ਅੱਗੇ ਜਾ ਰਹੇ ਹਾਂ ਜੀ।
ਮੈਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਲੱਖ ਲੱਖ ਵਧਾਈ ਦੇਣਾ ਚਾਹੁੰਦਾ ਹਾਂ ਜੀ। ਜਿਹੜੀ ਇਹ ਜਿੱਤ ਵਾ, ਇਹ ਪੂਰੀ ਕੌਮ ਦੀ ਜਿੱਤ ਵਾ, ਸਿੱਖ ਸੰਗਤ ਦੀ ਜਿੱਤ ਵਾ। ਅਸੀਂ ਅੱਜ ਇੱਥੋਂ ਪੈਦਲ ਯਾਤਰਾ ਕਰਕੇ, ਵਾਹਿਗੁਰੂ ਦਾ ਜਾਪ ਕਰਕੇ ਅਸੀਂ ਕੋਈ ਇੱਦਾਂ ਦੀ ਖੁਸ਼ੀ ਨਹੀਂ ਮਨਾ ਰਹੇ, ਕੋਈ ਲੱਡੂ ਦਾ ਪ੍ਰਸ਼ਾਦ ਨਹੀਂ ਕਰ ਰਹੇ, ਕਿਉਂਕਿ ਅਸੀਂ ਜਿਹੜਾ ਘੱਲੂਘਾਰਾ ਜਿਹੜਾ ਜਿਹੜਾ ਛੇ ਜੂਨ ਨੂੰ ਹੋਇਆ ਸੀਗਾ, ਉਹਦੇ ਸਬੰਧ ਵਿੱਚ ਅਸੀਂ ਕੋਈ ਇੱਦਾਂ ਦੀ ਖੁਸ਼ੀ ਨਹੀਂ ਮਨਾ ਰਹੇ। ਸਮੂਹ ਸੰਗਤਾਂ ਨੂੰ ਫਿਰ ਵੀ ਅਸੀਂ ਲੱਖ ਲੱਖ ਵਧਾਈ ਦੇਣਾ ਚਾਹੁੰਦੇ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਝੋਲੀ ਵਿੱਚ ਸੰਗਤਾਂ ਨੇ ਜਿਹੜਾ ਜਿੱਤ ਕੇ ਉਹਨਾਂ ਨੂੰ ਭੇਜਿਆ ਹੈ।